ਜਦੋਂ ਦੇਖਦੇ ਹਾਂ ਕਿ ਵਿਦੇਸ਼ਾਂ ਵੱਲ ਜਾ ਰਹੇ ਨੇ, ਤੁਸੀਂ ਵਿਦੇਸ਼ਾਂ ਵੱਲ ਜਾਣ ਦੀ ਬਜਾਏ ਇੱਥੇ ਖੇਤੀ ਕਰਨ ਦਾ ਮਨ ਕਿਵੇਂ ਬਣਾਇਆ?
ਹੂੰ। ਉੱਧਰ ਜਿਹੜਾ ਪੰਜ ਸੱਤ ਲੱਖ ਰੁਪਈਆ ਲਾ ਕੇ ਉੱਧਰ ਜਾਣਾ ਆ, ਉਹੀ ਸੋਚਿਆ ਚਲੋ ਇੱਧਰ ਆਪਣੇ ਕੋਲ ਨਾਲੇ ਘਰ ਦੇ ਘਰ ਰਹੀਦਾ ਅਤੇ ਇੱਧਰ ਕੋਈ ਕੰਮ ਖੋਲ੍ਹਿਆ ਜਾਏ।
ਹਾਂਜੀ। ਪੰਜ ਸਾਲ ਦੇ ਦਰਮਿਆਨ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਜੀ, ਮਤਲਬ ਵੀ ਇੱਕ ਫੰਗਸ ਆਉਂਦੀ ਹੈ ਇਹਨੂੰ ਅਤੇ ਉਹ ਫੰਗਸ ਦਾ ਥੋੜ੍ਹਾ ਜਿਹਾ ਹੁੰਦਾ ਉਹ ਸਿਆਲ 'ਚ ਆ ਕੇ ਆਉਂਦੀ ਹੈ।
ਅੱਛਾ।
ਬਾਰਿਸ਼ ਦਾ ਸਭ ਤੋਂ ਵੱਧ ਫਾਇਦਾ ਹੈਗਾ, ਬਾਰਿਸ਼ ਨਾਲ ਫਰੂਟ ਵੱਧ ਨਿਕਲਦਾ, ਗਰੋਥਿੰਗ ਵੀ ਵੱਧ ਹੁੰਦੀ ਬੂਟੇ ਦੀ, ਸਭ ਤੋਂ ਵੱਧ ਫਾਇਦਾ ਬਾਰਿਸ਼ ਦਾ ਹੈ।
ਹੂੰ।
ਟੇਸਟ ਬਹੁਤ ਵਧੀਆ ਹੈ ਜੀ, ਐਸੀ ਕੁਆਲਿਟੀ ਆ, ਬਹੁਤ ਵਧੀਆ ਹੈ ਜੀ, ਟੇਸਟ ਬਹੁਤ ਮਿੱਠਾ ਹੈਗਾ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab To Pardes ਤੇ ਮੈਂ ਹਾਂ ਦਿਲਬਾਗ ਸਿੰਘ ਜੋਹਲ। ਅਕਸਰ ਨੌਜਵਾਨ ਵਿਦੇਸ਼ਾਂ ਵੱਲ ਜਿਹੜਾ ਰੁਖ ਕਰ ਰਹੇ ਨੇ, ਤਾਂ ਪੰਜਾਬ ਵਿੱਚ ਕੰਮ ਕਰਨ ਦੀ ਬਜਾਏ ਵਿਦੇਸ਼ਾਂ ਵੱਲ ਦਾ ਜਿਹੜਾ ਰੁਖ ਕਰਕੇ ਵਿਦੇਸ਼ਾਂ ਵਿੱਚ ਸੇਬ ਅਤੇ ਬੇਰ ਤੋੜਨ ਦਾ ਕੰਮ ਵੀ ਕਰਦੇ ਨੇ। ਪਰ ਇੱਕ ਨੌਜਵਾਨ ਪੰਜਾਬ ਦਾ ਜਿਸਨੇ ਪੰਜਾਬ ਦੇ ਵਿੱਚ ਰਹਿ ਕੇ ਇਸ ਮਿੱਟੀ ਨੂੰ ਯਾਦ ਰੱਖਦੇ ਹੋਏ ਜਿਹੜਾ ਵਾ ਇੱਕ ਡਰੈਗਨ ਫਰੂਟ ਵਿਦੇਸ਼ੀ ਫਲ ਦੀ ਜਿਹੜੀ ਆ ਖੇਤੀ ਸ਼ੁਰੂ ਕੀਤੀ ਹੈ, ਤਾਂ ਨੌਜਵਾਨ ਦਾ ਖਰਚਾ ਕਿੰਨਾ ਹੈ ਜਾਂ ਉਸਨੇ ਮਨ ਦੇ ਵਿੱਚ ਜਿਹੜਾ ਕਿਵੇਂ ਦਾ ਵਿਚਾਰ ਆਇਆ, ਤੇ ਗੱਲਬਾਤ ਕਰਨੀ ਸਾਡੇ ਨਾਲ ਨੌਜਵਾਨ ਮੌਜੂਦ ਹੈ। ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਗੁਰਕਰਨ ਸਿੰਘ ਜੀ।
ਕਰਨ ਸਿੰਘ ਜੀ, ਗੱਲ ਡਰੈਗਨ ਫਰੂਟ ਦੀ ਹੋ ਜਾ ਰਹੀ ਹੈ। ਡਰੈਗਨ ਫਰੂਟ ਇੱਕ ਵਿਦੇਸ਼ੀ ਫਲ ਹੈ, ਤਾਂ ਪੰਜਾਬ ਦੀ ਧਰਤੀ ਉੱਪਰ ਲਿਆਉਣ ਦਾ ਕਿਵੇਂ ਮਨ ਕੀਤਾ?
ਹਾਂਜੀ। ਇਹ ਸਰ ਇੱਦਾਂ ਹੀ ਨਾ ਫਿਰ ਫੋਨਾਂ ਫਾਨਾਂ 'ਤੇ ਦੇਖ ਕੇ ਅਤੇ ਆਪਣੇ ਵੀ ਮਨ ਦੇ ਵਿੱਚ ਆਇਆ ਕਿ ਮਤਲਬ ਖੇਤੀ ਵਧੀਆ ਹੈ, ਖੇਤੀ ਕਰਨੀ ਚਾਹੀਦੀ ਆ।
ਹੂੰ।
ਬਾਹਰ ਬਾਹਰ ਖੇਤੀ ਹੁੰਦੀ ਸੀਗੀ ਪਹਿਲਾਂ, ਬਾਹਰ ਹੀ ਫਾਰਮ ਸੀਗੇ, ਅਤੇ ਹੁਣ ਆਪਣੇ ਇੱਧਰ ਵੀ ਆਇਆ ਆ ਅਤੇ ਲਾਗੇ ਚਾਗੇ ਆਪਣੇ ਫਾਰਮ ਵੀ ਲੱਗੇ ਹੋਏ ਆ, ਹੁਸ਼ਿਆਰਪੁਰ ਵਾਲੀ ਸਾਈਡ 'ਤੇ ਲੱਗੇ ਹੋਏ ਫਾਰਮ।
ਅੱਛਾ। ਹੂੰ।
ਤਾਂ ਉੱਥੇ ਵਿਜ਼ਿਟ ਕੀਤਾ, ਦੇਖਿਆ, ਸਹੀ ਲੱਗੀ ਚੀਜ਼, ਫਿਰ ਲਾਉਣ ਦੀ ਵੀ ਆਪਾਂ ਮਤਲਬ ਕੀਤੀ ਵੀ ਚਲੋ ਲਾਇਆ ਜਾਏ। ਥੋੜ੍ਹਾ ਪਹਿਲਾਂ ਲਾਉਣਾ ਚਾਹਿਆ ਅਤੇ ਪਰ ਫਿਰ ਮਨ ਬਣ ਗਿਆ ਕਿ ਪੂਰਾ ਚਲੋ ਛੇ ਕਨਾਲਾਂ 'ਚ ਲਾਇਆ ਹੋਇਆ ਇਸ ਟਾਈਮ।
ਅੱਛਾ, ਤੇ ਕਿੰਨਾ ਸਮਾਂ ਪਹਿਲਾਂ ਲਾਇਆ ਸੀਗਾ?
ਹਾਂਜੀ।
ਕਿੰਨਾ ਸਮਾਂ ਪਹਿਲਾਂ?
ਸਮਾਂ ਤਾਂ ਕੁਛ ਪੰਦਰਾਂ ਕੁ ਦਿਨ ਲਾਏ ਸੀਗੇ, ਮਤਲਬ ਵਿਜ਼ਿਟ ਵਾਜ਼ਿਟ ਕੀਤੇ ਫਾਰਮਾਂ 'ਤੇ, ਤਾਂ ਉੱਥੋਂ ਸਿੱਖਿਆ ਚੀਜ਼, ਮਤਲਬ ਕਿੱਦਾਂ ਉਹਨਾਂ ਦੱਸਿਆ ਸਭ ਕੁਛ ਕਿ ਬੂਟਾ ਇੱਦਾਂ ਲੱਗਣਾ ਆ, ਮਤਲਬ ਤਾਂ ਭੋਲ ਭਾਲ ਇੱਦਾਂ ਗੱਡੀ ਦੇ ਆ।
ਅੱਛਾ। ਕਿੰਨਾ ਟਾਈਮ ਹੋ ਗਿਆ ਲਾਏ ਨੂੰ ਹੁਣ?
ਲਾਏ ਨੂੰ ਪੰਜ ਕੁ ਸਾਲ ਹੋ ਗਏ ਆ ਜੀ।
ਤੇ ਪੰਜ ਸਾਲ ਦੇ ਦਰਮਿਆਨ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਜੀ, ਮਤਲਬ ਵੀ ਮੀਂਹ ਹਨੇਰੀ ਦਾ ਕੋਈ ਇਹਨੂੰ ਡਰ ਨਹੀਂ ਹੈਗਾ।
ਅੱਛਾ।
ਇੱਕ ਬਸ ਫੰਗਸ ਆਉਂਦੀ ਹੈ ਇਹਨੂੰ ਅਤੇ ਉਹ ਫੰਗਸ ਦਾ ਥੋੜ੍ਹਾ ਜਿਹਾ ਹੁੰਦਾ ਉਹ ਸਿਆਲ 'ਚ ਆ ਕੇ ਆਉਂਦੀ ਹੈ।
ਅੱਛਾ।
ਹਾਂਜੀ।
ਤੇ ਜਦੋਂ ਕਿਉਂਕਿ ਜ਼ਿਆਦਾ ਨੌਜਵਾਨ ਦੇਖਦੇ ਆ ਕਿ ਵਿਦੇਸ਼ਾਂ ਵੱਲ ਜਾ ਰਹੇ ਨੇ, ਤੁਸੀਂ ਵਿਦੇਸ਼ਾਂ ਵੱਲ ਜਾਣ ਦੀ ਬਜਾਏ ਇੱਥੇ ਖੇਤੀ ਕਰਨ ਦਾ ਮਨ ਕਿਵੇਂ ਬਣਾਇਆ ਫਿਰ?
ਹੂੰ। ਇੱਥੇ ਬਸ ਇੱਦਾਂ ਹੀ ਜੀ, ਉੱਧਰ ਜਿਹੜਾ ਪੰਜ ਸੱਤ ਲੱਖ ਰੁਪਈਆ ਲਾ ਕੇ ਉੱਧਰ ਜਾਣਾ ਆ, ਉਹੀ ਸੋਚਿਆ ਚਲੋ ਇੱਧਰ ਆਪਣੇ ਕੋਲ ਨਾਲੇ ਘਰ ਦੇ ਘਰ ਰਹੀਦਾ ਅਤੇ ਇੱਧਰ ਕੋਈ ਕੰਮ ਖੋਲ੍ਹਿਆ ਜਾਏ।
ਹਾਂਜੀ।
ਅਤੇ
ਤੇ ਕਿਉਂਕਿ ਕਿਹਾ ਜਾਂਦਾ ਕਿ ਕੰਡੇ ਬਹੁਤ ਨੇ ਤੇ ਕੰਡੇ ਬੜੇ ਨੁਕਸਾਨਦਾਇਕ ਹੁੰਦੇ ਨੇ ਪੌਦੇ ਦੇ।
ਉਹ ਤਿੰਨ ਚਾਰ ਦਿਨ ਹੁੰਦਾ ਹੈ ਬਸ ਅਤੇ ਬਾਅਦ 'ਚ ਹੋ ਜਾਂਦਾ ਸਹੀ, ਬਾਅਦ 'ਚ ਕੰਡੇ ਕੁੰਡਿਆਂ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਅੱਛਾ। ਅੱਛਾ।
ਹਾਂਜੀ।
ਤੇ ਇਹ ਜਿਹੜਾ ਇਸ ਨੂੰ ਜਿਹੜੇ ਠੰਡ ਦਾ ਮੌਸਮ ਚਾਹੀਦਾ ਜਾਂ ਠੰਡਾ ਏਰੀਆ ਚਾਹੀਦਾ, ਉਸ ਨੂੰ ਕਰਨ ਵਾਸਤੇ ਫਿਰ ਕਿਵੇਂ ਦਾ ਇਸ ਇਸਤੇਮਾਲ ਕਰਦੇ ਤੁਸੀਂ ਮਤਲਬ ਕਿ?
ਉਹਦੇ ਵਿੱਚ ਆਪਾਂ ਮਤਲਬ ਹੋਰ ਵੀ ਚੀਜ਼ਾਂ ਲਾਈਆਂ ਨੇਗੀਆਂ, ਸਬਜ਼ੀ ਲਾਈ ਆ, ਕਾਲੀ ਤੋਰੀ ਹੈਗੀ ਅਤੇ ਭਿੰਡੀ, ਖੀਰਾ ਆ।
ਅੱਛਾ।
ਆਪਾਂ ਜਿੰਨਾ ਕੁ ਲੋਕ ਮਤਲਬ ਕਣਕ ਝੋਨੇ ਤੋਂ ਵੱਢਦੇ ਹੈਗੇ, ਉਨਾ ਕੁ ਆਪਾਂ ਸਬਜ਼ੀ 'ਚੋਂ ਕੱਢ ਲਈਦਾ।
ਹੂੰ
ਉਹਦੇ ਵਿੱਚ ਮਤਲਬ ਫਾਲਤੂ ਥਾਂ ਬਚਿਆ ਸੀਗਾ, ਫਿਰ ਸੋਚਿਆ ਚਲੋ ਸਬਜ਼ੀ ਲਾਈ ਜਾਏ ਅਤੇ ਸਬਜ਼ੀ ਲਾ ਲਈ ਮੁੜ ਕੇ।
ਹੂੰ ਤੇ ਟ੍ਰੇਨਿੰਗ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ ਹਰ ਚੀਜ਼ ਦੀ, ਤਾਂ ਟ੍ਰੇਨਿੰਗ ਕਿੱਥੋਂ ਲਈ ਸੀ ਫਿਰ?
ਟ੍ਰੇਨਿੰਗ ਤਾਂ ਇੱਦਾਂ ਬਸ ਵਿਜ਼ਿਟ ਕੀਤਾ ਫਾਰਮਾਂ 'ਤੇ ਅਤੇ ਉੱਥੋਂ ਸਿੱਖਿਆ ਗਿਆ, ਮਤਲਬ ਸਿਖਾ ਉਹਨਾਂ ਦੱਸਿਆ ਮਤਲਬ ਵੀ ਇੱਦਾਂ ਇੱਦਾਂ ਆਹ ਚੀਜ਼ ਕਰੀਦੀ ਆ ਅਤੇ ਇੱਦਾਂ ਬਸ ਮਤਲਬ ਆਪਣੇ ਦਿਮਾਗ 'ਚ ਪੈਂਦੀ ਗਈ ਗੱਲ ਅਤੇ ਉੱਦਾਂ ਮੁੜ ਕੇ ਫਿਰ ਕੰਮ ਚਾਲੂ ਕਰਤਾ।
ਅੱਛਾ। ਇਸ ਬਟਾਲੇ ਏਰੀਏ ਦੇ ਵਿੱਚ ਕਿੰਨੇ ਕਿਸਾਨ ਹੋਰ ਲਾ ਰਹੇ ਨੇ?
ਕਾਫੀ ਕਿਸਾਨ ਮਤਲਬ ਚਾਹ ਰਹੇ ਨੇ ਕਿ ਆਪਾਂ ਲਾਈਏ ਅਤੇ ਪਰ ਅਜੇ ਕੋਈ ਕਿਸਾਨ ਐਡਾ ਮਤਲਬ ਵੱਧ ਚੜ੍ਹ ਕੇ ਕੰਮ ਨਹੀਂ ਮਤਲਬ ਕਰਨ ਡੇ ਅਤੇ ਅਗਾਂਹ ਅਜੇ ਮਤਲਬ ਅਸੀਂ ਆਪਾਂ ਤਾਂ ਵੱਧ ਤੋਂ ਵੱਧ ਕਹਿਣ ਡੇ ਹਾਂ ਵੀ ਫਾਰਮ ਲੱਗਣ ਅਤੇ ਆਪਣਾ ਫਾਇਦਾ ਹੈਗਾ।
ਹੂੰ। ਹਾਂਜੀ। ਹੂੰ। ਤੇ ਬਾਕੀ ਇਸ ਤਰ੍ਹਾਂ ਨੁਕਸਾਨ ਦੇਖ ਲਈਏ ਤਾਂ ਬਾਰਿਸ਼ਾਂ ਜੇਕਰ ਜ਼ਿਆਦਾ ਹੁੰਦੀਆਂ ਨੇ ਤਾਂ ਫਲ ਨੂੰ ਕਿੰਨਾ ਨੁਕਸਾਨ ਹੈ, ਕਿੰਨਾ ਫਾਇਦਾ ਹੁੰਦਾ?
ਆਪਾਂ ਨੂੰ ਫਾਇਦਾ ਹੈਗਾ ਬਾਰਿਸ਼ ਦਾ, ਸਭ ਤੋਂ ਵੱਧ ਫਾਇਦਾ ਹੈਗਾ।
ਅੱਛਾ।
ਬਾਰਿਸ਼ ਨਾਲ ਫਰੂਟ ਵੱਧ ਨਿਕਲਦਾ, ਗਰੋਥਿੰਗ ਵੀ ਵੱਧ ਹੁੰਦੀ ਬੂਟੇ ਦੀ, ਸਭ ਤੋਂ ਵੱਧ ਫਾਇਦਾ ਬਾਰਿਸ਼ ਦਾ ਹੈ।
ਹੂੰ। ਤੇ ਮੰਡੀਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ?
ਮੰਡੀਕਰਨ 'ਚ ਕੋਈ ਦਿੱਕਤ ਨਹੀਂ ਜੀ, ਆਪਣੇ ਤਾਂ ਇੱਥੋਂ ਜਾਈ ਜਾਣ ਡਿਆ ਫਲ ਅਤੇ ਮੰਡੀਕਰਨ ਵੀ ਅੰਮ੍ਰਿਤਸਰ ਜੇ ਲੋੜ ਪੈਂਦੀ ਹੈ ਤਾਂ ਆਪ ਆਰਡਰ ਆਉਂਦਾ ਹੈਗਾ ਕਿ ਇੰਨਾ ਫਰੂਟ ਪਹੁੰਚਾ ਦਿਓ, ਪਹੁੰਚਾ ਦਈਦਾ ਉੱਥੇ।
ਅੱਛਾ। ਤੇ ਟੇਸਟ ਦੀ ਗੱਲ ਕਰਾਂਗੇ, ਟੇਸਟ ਦਾ ਜਿੱਦਾਂ ਆਪਾਂ ਬਜ਼ਾਰੀ ਖਾਂਦੇ ਹਾਂ ਟੇਸਟ ਅਲੱਗ ਹੁੰਦਾ, ਤਾਂ ਜਦ ਜਿਹੜਾ ਤੁਹਾਡੇ ਕੋਲ ਹੈ ਇਹ ਰੈੱਡ ਕਲਰ ਦਾ ਹੈ ਤੇ ਇਹਦਾ ਟੇਸਟ ਦਾ ਕਿਵੇਂ ਹੁੰਦਾ?
ਟੇਸਟ ਬਹੁਤ ਵਧੀਆ ਹੈ ਜੀ, ਏਸੀ ਕੁਆਲਿਟੀ ਆ, ਬਹੁਤ ਵਧੀਆ ਹੈ ਜੀ, ਟੇਸਟ ਬਹੁਤ ਮਿੱਠਾ ਹੈਗਾ।
ਅੱਛਾ। ਤੇ ਕਈ ਵਾਰ ਵਿਦੇਸ਼ਾਂ ਵੱਲ ਵੀ ਚੀਜ਼ ਆਉਂਦੀ ਆ ਕਿ ਆਪਣੀ ਇੱਧਰੋਂ ਜਦੋਂ ਕਹਿ ਸਕਦੇ ਹਾਂ ਕਿ ਸ਼ਿਪ ਰਾਹੀਂ ਚਾਹੇ ਜਹਾਜ਼ਾਂ ਰਾਹੀਂ, ਤਾਂ ਇਸ ਤਰ੍ਹਾਂ ਦਾ ਤੁਹਾਨੂੰ ਕਈ ਗੱਲਬਾਤ ਹੋਈ ਤੁਹਾਡੀ ਕਿਸੇ ਨਾਲ ਜੇ ਤੋਂ ਜ਼ਿਆਦਾ ਚੀਜ਼ ਹੋਣ ਲੱਗ ਪਏ ਜਾਂ ਕਿੱਲੇ ਦੋ ਕਿੱਲੇ ਹੋਰ ਲਾ ਦਿਓ ਤਾਂ ਤੁਹਾਡੀ ਸਿੱਧੀ ਜਿਹੜੀ ਆ ਫੋਰਨ ਕੰਟਰੀਆਂ 'ਚ ਚੀਜ਼ ਆਉਣ ਲੱਗ ਪਏ।
ਉਹ ਅਜੇ ਤਾਂ ਨਹੀਂ ਹੋਈ, ਅਗਾਂਹ ਹੁਣ ਵਧਾਉਣਾ ਹੈਗਾ, ਫਿਰ ਦੇਖਾਂਗੇ ਉਹ ਚੀਜ਼।
ਤੇ ਜਦੋਂ ਹੁਣ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਵੱਲ ਵੇਖ ਕੇ ਤੁਹਾਡੇ ਜਿੱਦਾਂ ਪਿੰਡ ਦੇ ਨੌਜਵਾਨ ਨੇ, ਹੋਰ ਕਿਸੇ ਨੇ ਸਟਾਰਟ ਕੀਤਾ ਕੰਮ?
ਹਾਂਜੀ ਹਾਂਜੀ, ਬਹੁਤ ਜਾਣੇ ਮਤਲਬ ਕਹਿਣ ਡੇ ਨੇ ਕਿ ਆਪਾਂ ਲਾਉਣਾ ਹੈਗਾ, ਤਾਂ ਕੋਈ ਨਾ ਕਰਾਵਾਂਗੇ ਅਗਾਂਹ, ਮਤਲਬ ਹਰ ਇੱਕ ਨੂੰ ਕਰਾਵਾਂਗੇ, ਲਵਾਏ ਵੀ ਹੈਗੇ ਅਗਾਂਹ ਫਾਰਮ ਲਵਾਏ ਵੀ ਹੈਗੇ।
ਅੱਛਾ। ਅੱਛਾ। ਅੱਛਾ, ਲਵਾਈ ਵੀ।
ਹਾਂਜੀ।
ਤੇ ਜਿਹੜੀ ਪਨੀਰੀ ਅਸੀਂ ਦੇਖ ਰਹੇ ਹਾਂ ਕਿ ਪਨੀਰੀ ਵੀ ਲਗਾਈ ਹੋਈ ਹੈ ਤੁਸੀਂ ਨਾਲ, ਤੇ ਇਹ ਕਿੱਦਾਂ ਕਿਵੇਂ ਤਿਆਰ ਕਰਦੇ ਫਿਰ?
ਪਨੀਰੀ ਮਦਰ ਪਲਾਂਟ ਤੋਂ ਪਨੀਰੀ ਬੂਟਾ ਤਿਆਰ ਕਰੀਦਾ ਹੈਗਾ ਅਤੇ ਉਹਨੂੰ ਸੋਧੀ ਦਾ ਆ, ਦਵਾਈਆਂ ਦਵੂਈਆਂ ਸੋਧ ਕੇ ਫਿਰ ਬੂਟਾ ਬਣਾਈਦਾ ਹੈਗਾ।
ਹਾਂਜੀ।
ਅਤੇ ਬੂਟੇ ਆਪਣੇ ਕੋਲ ਪਏ ਨੇ, ਨਰਸਰੀ ਹੈਗੀ ਤਿਆਰ ਹੈਗੀ, ਜੇ ਕਿਸੇ ਦਰਸ਼ ਦਰਸ਼ਕ ਨੂੰ ਚਾਹੀਦੇ ਹੋਣ ਬੂਟੇ ਤਾਂ ਮਤਲਬ ਆਪਣੇ ਤੋਂ ਲੈ ਸਕਦਾ।
ਅੱਛਾ। ਅੱਛਾ। ਤੇ ਬੂਟੇ ਦੀ ਬੁਨਿਆਦ ਦੀ ਗੱਲ ਕਰਾਂਗੇ, ਜ਼ਿਆਦਾਤਰ ਆਪਾਂ ਜਦੋਂ ਇੱਕ ਵਾਰ ਪੈਸਾ ਇਨਵੈਸਟ ਕਰਦੇ ਹਾਂ ਕਿਸੇ ਕੰਮ ਦੇ ਵਿੱਚ ਤਾਂ ਦੇਖਦੇ ਹਾਂ ਤੇ ਖਰਚੇ ਦੀ ਗੱਲ ਸ਼ੁਰੂ ਸ਼ੁਰੂਆਤ ਹੋ ਜਾਂਦੀ ਜਦੋਂ ਆਪਾਂ ਪੋਲ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ, ਤੇ ਪੌਦੇ ਦੀ ਬੁਨਿਆਦ 'ਤੇ ਗੱਲ ਜਾਂਦੀ, ਬੁਨਿਆਦ ਫਿਰ ਕਿੰਨੀ ਕੁ ਹੁੰਦੀ ਬੂਟੇ ਦੀ?
ਬੁਨਿਆਦ ਤਾਂ ਪੋਲ ਦੇ ਸਿਰ 'ਤੇ ਹੀ ਹੈ ਜੀ, ਜਿੰਨਾ ਪੋਲ ਪੱਕਾ ਬੂਟੇ ਦੀ ਉਨੀ ਬੁਨਿਆਦ ਹੈਗੀ।
ਅੱਛਾ ਜੀ।
ਪੋਲ ਤਾਂ ਛੇਤੀ ਕਿਤੇ ਮਰਦਾ ਨਹੀਂ ਹੈਗਾ, ਸੀਮੈਂਟ ਦਾ ਪੋਲ ਹੈਗਾ।
ਕਿਉਂਕਿ ਜਿੱਦਾਂ ਲੈ- ਲੈਂਟਰ ਵਗੈਰਾ ਪੈਂਦੇ ਨੇ, ਪੰਜਾਹ ਸੱਠ ਸਾਲ ਦੀ ਬੁਨਿਆਦ ਵੈਸੇ ਕਹਿ ਦਿੰਦੇ ਆਪਾਂ, ਉਹਨਾਂ ਚਿਰ ਕੱਢੇਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇੰਨੀ ਕੁ ਹੈਗੀ ਜੀ। ਉਨਾ ਚਿਰ ਬੂਟਾ ਨਹੀਂ ਮਰਦਾ, ਬੂਟੇ ਦੀ ਬੁਨਿਆਦ ਬਹੁਤ ਜ਼ਿਆਦਾ।
ਤੇ ਕਿੰਨੀ ਕਿੰਨਾ ਦਾਇਰਾ ਇਸ ਦਾ ਬੂਟੇ ਦਾ ਹੋਏਗਾ, ਘੇਰੇ ਘੇਰੇ ਕਹਿ ਸਕਦੇ ਹਾਂ ਆਪਾਂ, ਕਿੰਨੀ ਪਲਾਈ ਹੋ ਜਾਂਦਾ ਹੈ?
ਇੱਕ ਪੋਲ ਨੂੰ ਚਾਰ ਬੂਟੇ ਲੱਗਦੇ ਹੈਗੇ ਅਤੇ ਉਹਦੇ ਉੱਪਰ ਪਿੱਲਰ ਹੈਗਾ ਇੱਕ, ਅਤੇ ਉਹ ਪਿੱਲਰ ਦੇ ਸਾਈਡਾਂ 'ਤੇ ਮਤਲਬ ਖਿਲਰਦਾ ਆ।
ਅੱਛਾ। ਹੂੰ।
ਆਪਾਂ ਲਾਏ ਆ ਅੱਠ ਬਾਏ ਤੇ ਤੇਰ੍ਹਾਂ 'ਤੇ ਲਾਇਆ ਹੋਇਆ ਆ, ਅਤੇ ਉਹਦੇ ਵਿੱਚ ਬਸ ਹੋਰ ਦੋਵਾਂ ਤਿੰਨਾਂ ਸਾਲਾਂ ਨੂੰ ਮਤਲਬ ਲੰਘਣ ਜੋਗਾ ਥਾਂ ਹੀ ਬਸ ਰਹਿ ਜੂਗਾ, ਬਾਕੀ ਸਾਰਾ ਫੈਲ ਜੂਗਾ ਸਾਈਡਾਂ ਨੂੰ।
ਅੱਛਾ ਅੱਛਾ। ਤੇ ਵਿੱਚ ਕਾਹੇ ਜਿੱਦਾਂ ਹੁਣ ਦੇਖ ਰਹੇ ਹਾਂ ਤੋਰੀਆਂ ਲਾਈਆਂ ਨੇ, ਨਾਲ ਖੀਰੇ ਲਗਾਏ ਨੇ, ਤਾਂ ਉਸ ਤੋਂ ਬਾਅਦ ਮਤਲਬ ਕੀ ਇਹਨਾਂ ਫਿਰ ਅ, ਜਿਸ ਤਰ੍ਹਾਂ ਹੁਣ ਗਰਮੀ ਹੈ, ਉਸ ਤੋਂ ਬਾਅਦ ਫਿਰ ਇਹ ਆਪਣੇ ਆਪ ਹੀ ਅ, ਉਸ 'ਤੇ ਕੋਈ ਛਾਂ ਕਰੋਗੇ, ਫਿਰ ਕਿਵੇਂ ਕਰੋਗੇ ਧੁੱਪ ਵਾਸਤੇ?
ਹਾਂਜੀ। ਨਹੀਂ, ਹਾਲੇ ਤਾਂ ਸਬਜ਼ੀ ਚੱਲੀ ਜਾਏਗੀ। ਉਹ ਸਿਆਲ ਦੇ ਵਿੱਚ ਜਾ ਕੇ ਮੁੜ ਕੇ ਸਬਜ਼ੀ ਦੂਜੀ ਲੱਗ ਜਾਂਦੀ ਆ, ਉਦੋਂ ਮੁੜ ਕੇ ਕੋਈ ਲੋੜ ਨਹੀਂ ਪੈਂਦੀ ਐਡੀ ਕੋਈ ਖਾਸ।
ਅੱਛਾ ਅੱਛਾ। ਤੇ ਚੈਰੀ ਵਗੈਰਾ ਨਾਲ ਲੱਗੀ ਹੋਈ ਹੈ?
ਹਾਂਜੀ, ਸਟ੍ਰੋਬੈਰੀ ਲਾਈ ਹੋਈ ਆ ਅਤੇ ਹੋਰ ਵੀ ਅਮਰੂਦ ਵਗੈਰਾ ਲਾਏ ਨੇ, ਅਨਾਰ ਲਾਏ ਨੇ, ਪਪੀਤਾ ਹੈਗਾ ਆਪਣੇ ਕੋਲ, ਅੰਜੀਰ ਹੈਗੀ, ਐਰਾ ਵਗੈਰਾ ਸਾਰੀਆਂ ਚੀਜ਼ਾਂ ਲਾਈਆਂ ਹੋਈਆਂ ਨੇ।
ਅੱਛਾ ਜੀ। ਹੂੰ। ਕਹਿ ਸਕਦੇ ਹਾਂ ਕਿ ਜਿਹੜੇ ਅ, ਪੌਦੇ ਕਹਿੰਦੇ ਪੰਜਾਬ 'ਚ ਨਹੀਂ ਹੁੰਦੇ, ਆਪਾਂ ਉਹ ਚੀਜ਼ ਉਹ ਕਰਕੇ ਦਿਖਾਈਏ।
ਉਹ ਚੀਜ਼ ਕੀਤੀ ਹੈਗੀ। ਸੇਬ ਦਾ ਅਗਾਂਹ ਕਰਨ ਰਹੇ ਹੈਗੇ, ਸੇਬ ਲਾਵਾਂਗੇ ਵਿੱਚ। ਹਾਂਜੀ, ਅੰਬ ਵਗੈਰਾ ਵੀ ਲਾਏ ਹੋਏ ਨੇ ਛਾਂ ਛੂੰ ਦੀ ਮਤਲਬ।
ਅੱਛਾ, ਸੇਬ ਮਤਲਬ ਕਿ ਸੇਬ ਤਾਂ ਕਹਿੰਦੇ ਆਪਣੇ ਜੰਮੂ ਕਸ਼ਮੀਰ ਵਾਲੇ ਹੁੰਦੇ ਨੇ, ਕਰਕੇ ਆਏ ਸਟੋਰੀ ਆਪਾਂ ਉੱਥੋਂ ਦੀ।
ਆਪਣੇ ਇੱਥੇ ਵੀ ਹੋਣ ਲੱਗ ਗਏ ਨੇ, ਹੋਣਗੇ।
ਇੱਥੇ ਹੋਣਗੇ। ਕੋਈ ਟ੍ਰੇਨਿੰਗ ਲਈ ਉਹਦੇ ਵਾਸਤੇ?
ਟ੍ਰੇਨਿੰਗ ਤਾਂ ਨਹੀਂ ਲਈ, ਬਸ ਸੋਚਣ ਡੇ ਹਾਂ ਵੀ ਇਹ ਕੰਮ ਕਰਕੇ ਦੇਖੀਏ, ਥੋੜ੍ਹੇ ਬੂਟੇ ਲਾ ਕੇ ਦੇਖੀਏ, ਮਤਲਬ ਚੱਲਣਗੇ ਤਾਂ ਫਿਰ ਸਾਰਾ ਬਾਗ 'ਚ ਮਤਲਬ ਦੇਖਾਂਗੇ।
ਅੱਛਾ। ਤੇ ਨਾਲ ਫਿਰ ਕੰਮ ਦੇ ਨਾਲ ਸ਼ੌਂਕ ਕੀ ਰੱਖੇ ਨੇ?
ਸ਼ੌਂਕ ਬਸ ਕੁਝ ਨਹੀਂ, ਬਸ ਜਾਨਵਰ ਜੁਨਵਰ ਰੱਖੇ ਹੋਏ ਆ ਮੋਟਰ 'ਤੇ, ਤਾਂ ਸ਼ੌਂਕ ਇੱਦਾਂ ਹੀ ਬਸ ਚੱਲੀ ਜਾਂਦਾ ਕੰਮ ਬਾਬੇ ਦੀ ਕਿਰਪਾ ਨਾਲ।
ਅੱਛਾ ਅੱਛਾ। ਜ਼ਰੂਰੀ ਹੈ, ਕਿਉਂਕਿ ਨੌਜਵਾਨ ਸਾਰੇ ਵਿਦੇਸ਼ਾਂ ਵੱਲ ਭੱਜੇ ਜਾ ਰਹੇ ਨੇ। ਜਦੋਂ ਆਪਾਂ ਪਾਸਪੋਰਟ ਆਫਿਸ ਜਾਂਦੇ ਹਾਂ ਤਾਂ ਲਾਈਨਾਂ ਲੱਗੀਆਂ ਨੇ, ਜਾਂ ਏਅਰਪੋਰਟ ਚੱਲਦੀਆਂ ਲਾਈਨਾਂ ਲੱਗੀਆਂ ਨੇ, ਵਿਦੇਸ਼ਾਂ ਵੱਲ ਹੀ ਜਾ ਰਹੇ ਨੇ।
ਲੱਗੇ ਬਿਲਕੁਲ।
ਤੀਹ ਪੈਂਤੀ ਲੱਖ ਰੁਪਈਆ ਵਿਦੇਸ਼ਾਂ ਵੱਲ। ਜੇਕਰ ਨੌਜਵਾਨ ਇੱਥੇ ਕੰਮ ਕਰਨ ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਆਪਾਂ ਨੂੰ ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ ਆ ਅਤੇ ਆਪਣੇ ਦੇਖਿਆ ਹੀ ਆਪਾਂ ਕਿ ਮਤਲਬ ਬਾਹਰੋਂ ਕਿੰਨੇ ਭਈਏ ਭੂਈਏ ਮਤਲਬ ਆਉਂਦੇ ਹੈਗੇ ਹੈ ਨਾ, ਅਤੇ ਆਪਾਂ ਇੱਥੇ ਆ ਕੇ ਆਪ ਕੰਮ ਰਹਿ ਕਰਾਂਗੇ, ਮਿਹਨਤ ਕਰਾਂਗੇ ਤਾਂ ਸਭ ਕੁਝ ਮਿਲਦਾ ਹੈਗਾ।
ਹੂੰ ਹੂੰ
ਅਤੇ ਮਤਲਬ ਬਾਹਰੋਂ ਵੀ ਉਹ ਮਿਹਨਤ ਕਰਨ ਡੇ ਆ ਕੇ ਇੱਥੇ, ਅਤੇ ਆਪਾਂ ਨੂੰ ਆਪ ਕਰਨੀ ਚਾਹੀਦੀ ਹੈਗੀ ਇੱਥੇ ਮਿਹਨਤ।
ਹੂੰ ਸਹੀ ਹੈ।
ਤਾਂ ਆਪਾਂ ਹੋਰ ਵੀ ਬਾਹਰ ਦਿਹਾੜੀ ਵੀ ਦਿੰਦੇ ਹੀ ਹਾਂ ਬੰਦੇ ਨੂੰ, ਉਹ ਆਪਾਂ ਸਾਰੇ ਮਤਲਬ ਪਰਿਵਾਰ ਇਕੱਠਾ ਹੋ ਕੇ ਇੱਕ ਥਾਂ ਕੰਮ ਕਰੀਏ ਤਾਂ ਵਧੀਆ ਹੋ ਜਾਂਦਾ ਹੈ।
ਹੂੰ। ਠੀਕ ਹੈ ਜੀ, ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ ਸੀਗੇ, ਨੌਜਵਾਨ ਨੇ ਵਿਦੇਸ਼ਾਂ ਦੇ ਅਹ, ਰੁਖ।
ਧੰਨਵਾਦ ਜੀ ਸਾਰਿਆਂ ਦਾ।